ਆਓ ਅਸੀਂ ਹੋਰ ਵੀ ਆਪਾਂ ਤੁਹਾਨੂੰ ਇਹ ਦਿਖਾਉਂਦੇ ਹਾਂ ਇੱਥੇ ਜਿੱਥੇ ਲੰਗਰ ਦਾ ਇੰਤਜ਼ਾਮ ਕੀਤਾ ਹੈਗਾ Ludhiana Top Live News ਦੇ ਮਾਧਿਅਮ ਰਾਹੀਂ। ਇੱਥੇ ਬੋਵੀ ਭਾਜੀ ਆਪਣੇ ਪਹੁੰਚੇ, ਰਾਣਾ ਜੀ ਪਹੁੰਚੇ ਹੋਏ ਨੇ। ਆ ਅਸੀਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ। ਇੱਕ ਵਾਰੀ ਕਹਿ ਦਿਓ ਜੀ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਲੋ ਜੀ ਦੇਖੋ ਭਰਾਵਾਂ ਦੇ ਵਿੱਚ ਕਿੰਨਾ ਉਤਸ਼ਾਹ ਹੈਗਾ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਕਹਿ ਰਹੇ ਹੈਗੇ ਆ। ਇਹਨਾਂ ਦੇ ਆਪਾਂ ਕੁਝ ਹਾਂਜੀ ਦੱਸੋ ਭਾਜੀ, ਕੀ ਕਹਿਣਾ ਚਾਹੋਗੇ? ਅੱਜ ਐਡਾ ਵੱਡਾ ਦਿਨ ਹੈਗਾ ਅਯੋਧਿਆ ਦਾ ਜੀ।
ਸਾਨੂੰ ਇਸ ਪ੍ਰੋ ਸਾਨੂੰ ਇਸ ਪ੍ਰੋਗਰਾਮ ਤੇ ਇਹ ਜਗ੍ਹਾ ਤੇ ਰਾਮ ਰਾਜ ਜਦੋਂ ਸਥਾਪਿਤ ਹੋਇਆ ਸੀਗਾ ਤਾਂ ਇਸ ਦੀ ਬੜੀ ਖੁਸ਼ੀ ਹੈ।
ਹਾਂਜੀ ਹਾਂਜੀ
ਇਸ ਕਰਕੇ ਅਸੀਂ ਸਵੇਰ ਤੋਂ ਇੱਥੇ ਲੰਗਰ ਚਲਾ ਰਹੇ ਹਾਂ। ਵਿਭਿੰਨ ਪ੍ਰਕਾਰ ਦੇ ਲੰਗਰ ਚਲਾਏ ਜਾ ਰਹੇ ਹੈ, ਪੂੜੀ, ਛੋਲੇ, ਹਲਵਾ, ਦੁੱਧ ਕੇਸਰ ਵਾਲਾ, ਸ਼ਾਮ ਨੂੰ ਪਕੌੜੇ, ਕੇਲਿਆਂ ਦਾ ਲੰਗਰ, ਚਾਹ ਦਾ ਲੰਗਰ। ਇਹ ਪ੍ਰਭੂ ਰਾਮ ਦੀ ਕਿਰਪਾ ਨਾਲ ਸਭ ਕੁਝ ਹੋ ਰਿਹਾ। ਜੈ ਸ਼੍ਰੀ ਰਾਮ।
ਲੋ ਜੀ ਅਸੀਂ ਐ ਹੋਰ ਜਾਣਾ ਵੀ ਆਪਾਂ ਗੱਲਬਾਤ ਕਰਾਣੇ ਹੈਗੇ। ਤੁਸੀਂ ਦੇਖਦੇ ਰਹੋ Ludhiana Top Live News ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਹਾਂਜੀ ਰਾਣਾ ਸਾਹਿਬ, ਜੈ ਸ਼੍ਰੀ ਰਾਮ।
ਹਾਂਜੀ, ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਕੀ ਕਹਿਣਾ ਚਾਹੋਗੇ ਅੱਜ ਐਡੇ ਵੱਡੇ ਦਿਨ ਨੂੰ ਲੈ ਕੇ?
ਪਹਿਲੇ ਤੇ ਮੈਂ ਪੂਰੇ ਦੇਸ਼ ਵਾਸੀਆਂ ਨੂੰ ਅੱਜ ਬਹੁਤ ਬਹੁਤ ਵਧਾਈ ਦਿੰਦਾ ਸਭ ਨੂੰ। ਅੱਜ ਇਹ ਮਹਾ ਦੀਵਾਲੀ ਜਿਹੜੀ ਹੈ ਅੱਜ ਤੱਕ ਦੀ ਹੈ ਜਿਹੜੀ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਔਰ ਬਹੁਤ ਖੁਸ਼ੀ ਦੀ ਗੱਲ ਹੈ, ਪੂਰਾ ਸਮਾਜ ਇਕਜੁੱਟ ਹੋ ਕੇ ਜਗ੍ਹਾ ਜਗ੍ਹਾ ਤੇ ਲੰਗਰ, ਮੰਦਰ ਦੇਖੋ ਕਿਵੇਂ ਸਜੇ ਹੋਏ ਆ, ਆਰਤੀਆਂ ਚੱਲ ਰਹੀਆਂ ਨੇ, ਹਵਨ ਚੱਲ ਰਹੇ ਨੇ। ਪ੍ਰਭੂ ਰਾਮ ਦੇ ਆਉਣ ਦੀ ਬਹੁਤ ਖੁਸ਼ੀ ਹੈ। ਮੈਂ ਫੇਰ ਤੋਂ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਤੁਹਾਡੇ ਸਾਰਿਆਂ ਦਾ। ਜੈ ਸ਼੍ਰੀ ਰਾਮ।
ਲੋ ਜੀ ਅਸੀਂ ਐ ਹੋਰ ਜਾਣ ਵਾਲੇ ਵੀ ਆਪਾਂ ਗੱਲਬਾਤ ਕਰਾਣੇ ਹੈਗੇ ਆ। ਔਰ ਦੇਖੋ ਹਰੇਕ ਪਾਸੇ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਕਹੀ ਜਾ ਰਹੀ ਹੈ। ਅਯੋਧਿਆ ਪੰਜ ਸੌ ਸਾਲ ਬਾਅਦ ਸ਼੍ਰੀ ਰਾਮਚੰਦਰ ਜੀ ਆਪਣੇ ਉੱਥੇ ਪਹੁੰਚੇ ਹੈਗੇ ਨੇ। ਅਸੀਂ ਭਾਜੀ ਨਾਲ ਵੀ ਆਪਾਂ ਗੱਲਬਾਤ ਕਰਾਣੇ ਆ। ਹਾਂਜੀ ਭਾਜੀ, ਸਵਾਗਤ ਹੈ ਤੁਹਾਡਾ ਜੀ, ਕੀ ਕਹਿਣਾ ਚਾਹੋਗੇ ਜੀ?
ਮੈਨੂੰ ਬਹੁਤ ਬਹੁਤ
ਹਾਂਜੀ
ਮੈਨੂੰ ਬਹੁਤ ਬਹੁਤ ਖੁਸ਼ੀ ਹੈਗੀ ਆ ਕਿ ਅੱਜ ਦੇ ਦਿਨ ਦੇ ਵਿੱਚ ਰਾਮ ਰਾਮ ਜੀ ਦਾ ਨਿਵਾਸ ਹੋਇਆ ਹੈ ਤੇ ਮੈਨੂੰ ਬਹੁਤ ਬਹੁਤ ਖੁਸ਼ੀ ਹੈਗੀ ਇਸ ਚੀਜ਼ ਦੀ।
ਲੋ ਜੀ, ਲੋ ਭਾਜੀ ਨਾਲ ਵੀ ਅਸੀਂ ਗੱਲਬਾਤ ਕੀਤੀ ਹੈਗੀ ਹੈ। ਕੈਮਰਾਮੈਨ ਨੂੰ ਕਹੂੰਗਾ ਜਰਾ ਅੱਗੇ ਥੋੜਾ ਜਿਹਾ ਦੂ- ਦੂਰ ਕਰਕੇ ਦ੍ਰਿਸ਼ਾ ਦਿਖਾਇਆ ਜਾ- ਜਾਵੇ। ਆਇਓ ਅਸੀਂ ਬਜਾਜ ਸਾਹਿਬ ਨਾਲ ਵੀ ਇਹਨਾਂ ਗੱਲਬਾਤ। ਹਾਂਜੀ ਜੈ
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ। ਅੱਜ ਬਹੁਤ ਖੁਸ਼ੀ ਦਾ ਦਿਹਾੜਾ ਹੈ, ਸਾਡੇ ਰਾਮ ਲੱਲਾ ਜੀ ਆਪਣੇ ਘਰ ਵਿਰਾਜਮਾਨ ਹੋਏ ਨੇ ਟੈਂਟਾਂ ਚੋਂ ਨਿਕਲ ਕੇ। ਇਸ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ ਸਾਡੇ ਵਾਸਤੇ, ਸਾਡੇ ਦੇਸ਼ ਵਾਸੀਆਂ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ। ਜੈ ਸ਼੍ਰੀ ਰਾਮ।
ਜੈ ਮੈਸੇਜ ਕੀ ਹੈਗਾ ਇਹਦੇ ਵਾਸਤੇ? ਮੈਸੇਜ ਦੱਸੋ, ਮੈਸੇਜ ਕੀ ਹੈਗਾ ਵਾ? ਮੈਸੇਜ ਕੀ ਹੈ?
ਹਾਂਜੀ, ਮੈਸੇਜ ਸਾਡੇ ਸਾਰੇ ਸਮਾਜ ਨੂੰ ਮੈਸੇਜ ਇਹੀ ਹੈ ਕਿ ਇਕਜੁੱਟ ਹੋ ਕੇ ਰਹੋ, ਕੋਈ ਪਾਰਟੀ ਬਾਜੀ ਨਹੀਂ, ਕੋਈ ਕੁਛ ਨਹੀਂ, ਪ੍ਰਭੂ ਦੇ ਨਾਮ ਤੇ, ਧਰਮ ਦੇ ਨਾਮ ਤੇ ਅੱਗੇ ਚੱਲੋ।
ਮੈਸੇਜ ਕੀ ਹੈ?
ਜੈ ਸ਼੍ਰੀ ਰਾਮ।
ਲੋ ਜੀ ਭਾਜੀ ਨਾਲ ਵੀ ਅਸੀਂ ਗੱਲਬਾਤ ਕੀਤੀ ਹੈਗੀ ਹੈ, ਬੜਾ ਅੱਛਾ ਲੱਗਿਆ ਹੈਗਾ। ਤੁਸੀਂ ਦੇਖਦੇ ਰਹੋ Ludhiana Top Live News ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਆਓ ਅਸੀਂ ਜੋਨੀ ਨਾਲ ਵੀ ਆਪਾਂ ਗੱਲ ਕਰਦੇ ਹਾਂ। ਹਾਂਜੀ ਜੋਨੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਭਾਜੀ, ਅੱਜ ਅੱਜ ਦਾ ਬਹੁਤ ਵੱਡਾ ਖੁਸ਼ੀ ਦਾ ਦਿਨ ਹੈ, ਜੋ ਕਿ ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਲਾਏ ਜਾ ਰਹੇ ਹਨ। ਮੈਂ ਕੀ ਕਰਾਂ ਕਿ ਸਭ ਸਭ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਲੋ ਜੀ ਅਸੀਂ ਜੋਨੀ ਨਾਲ ਵੀ ਆਪਾਂ ਗੱਲਬਾਤ ਕੀਤੀ ਹੈਗੀ ਹੈ। ਤੁਸੀਂ ਜੁੜੇ ਰਹੋ Ludhiana Top Live News ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਤੁਸੀਂ ਦੇਖ ਰਹੇ ਹੋ Ludhiana Top Live News ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਅੱਜ ਅਸੀਂ ਪਹੁੰਚੇ ਸ਼ਿਵਪੁਰੀ ਰੋਡ ਕਮਲ ਬੇਕਰੀ ਦੇ ਉੱਤੇ, ਜਿੱਥੇ ਕਿ ਕਾਫੀ ਸਮੇਂ ਤੋਂ ਕਮਲ ਬੇਕਰੀ ਨਾਲ ਆਪਣਾ ਪਿਆਰ ਮੁਹੱਬਤ ਹੈ ਔਰ ਕਾਫੀ ਅੱਛਾ ਕੰਮ ਕਰ ਰਹੇ ਹੈਗੇ ਨੇ। ਪੂਰਾ ਪਰਿਵਾਰ ਬੜਾ ਅੱਛਾ ਹੈਗਾ ਵੈ। ਔਰ ਅੱਜ ਦੇਖੋ ਅਯੋਧਿਆ ਦੇ ਟਾਈਮ ਦੇ ਉੱਤੇ ਅੱਜ ਹਰੇਕ ਪਾਸੇ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਕਹੀ ਜਾ ਰਹੀ ਹੈਗੀ ਹੈ ਔਰ ਹਰੇਕ ਪਾਸੇ ਲੰਗਰ ਵੀ ਲੱਗਿਆ ਜਾ ਰਿਹਾ ਹੈਗਾ। ਕੋਈ ਚਾਹ ਪਕੌੜੇ ਲੰਗਰ ਲਾ ਰਿਹਾ, ਕੋਈ ਆਪਣਾ ਕਾਫੀ ਹੈ ਲੰਗਰ ਲੱਗ ਰਿਹਾ ਹਰੇਕ ਜਗ੍ਹਾ ਦੇ ਉੱਤੇ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਹੈ ਸਾਰਾ ਦ੍ਰਿਸ਼ ਦਿਖਾਇਆ ਜਾਵੇ ਜਰਾ। ਔਰ ਦੇਖੋ ਕਿੰਨਾ ਅੱਛਾ ਰਿਸਪੌਂਸ ਦਿੱਤਾ ਗਿਆ ਹੈਗਾ ਵਾ ਔਰ ਇੱਥੇ ਲੰਗਰ ਪਾਣੀ ਬਹੁਤ ਵਧੀਆ ਲੱਗੇਗਾ ਇੱਥੇ। ਔਰ ਅੱਗੇ ਜਾ ਕੇ ਹੋਰ ਵੀ ਤੁਹਾਨੂੰ ਦਿਖਾਣਾ ਜਾ ਕੇ ਕਿ ਬੋਵੀ ਭਾਜੀ ਵੱਲੋਂ ਬੜਾ ਅੱਛਾ ਰਿਸਪੌਂਸ ਹੈਗਾ। ਕੈਮਰਾਮੈਨ ਨੂੰ ਕਹੂੰਗਾ ਥੋੜਾ ਅੱਗੇ ਹੋਰ ਦਿਖਾਵੇ ਜਰਾ ਜਾ ਕੇ। ਔਰ ਤੁਸੀਂ ਜੁੜੇ ਰਹੋ Ludhiana Top Live News ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਉੱਧਰਲਾ ਦ੍ਰਿਸ਼ ਦਿਖਾਇਆ ਜਾਵੇ ਜਰਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਰਾਮ ਆਏਂਗੇ ਦੀਪ ਜਲਾਏਂਗੇ ਖੁਸ਼ੀ ਮਨਾਏਂਗੇ। ਇਹ ਬੜਾ ਅੱਛਾ ਬੋਵੀ ਭਾਜੀ ਵੱਲੋਂ ਹੈਗਾ ਵਾ। ਆਪਾਂ ਬੋਵੀ ਭਾਜੀ ਨਾਲ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ। ਤੁਸੀਂ ਜੁੜੇ ਰਹੋ Ludhiana Top Live News ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਕੈਮਰਾਮੈਨ ਨੂੰ ਕਹੂੰਗਾ ਥੋੜਾ ਅੱਗੇ ਜਾ ਕੇ ਜਿੱਥੇ ਹੈ ਪਕੌੜੇ ਬਣਦੇ ਪਏ ਪਕੌੜੇ ਲੈ ਕੇ ਜਾਵੇ। ਹਾਂਜੀ ਬੋਵੀ ਭਾਜੀ, ਕੀ ਕਹਿਣਾ ਚਾਹੋਗੇ? ਅੱਜ ਇੰਨਾ ਵਧੀਆ ਉਤਸ਼ਾਹ ਹੈਗਾ ਦੇਖੋ।
ਅੱਜ ਅਯੋਧਿਆ ਸ਼੍ਰੀ ਰਾਮ ਲੱਲਾ ਜੀ ਦੇ ਨਵ ਨਵ ਮੰਦਿਰ ਦੇ ਨਿਰਮਾਣ ਦੀ ਖੁਸ਼ੀ ਵਿੱਚ ਸ਼ਹਿਰ ਦੇ ਵਿਭਿੰਨ ਵਿਭਿੰਨ ਹਿੱਸਿਆਂ ਵਿੱਚ ਅਲੱਗ-ਅਲੱਗ ਤਰ੍ਹਾਂ ਭੰਡਾਰੇ ਲਗਾਏ ਗਏ ਹੈ। ਅੱਜ ਸਾਡੇ ਸ਼ਿਵਪੁਰੀ ਰੋਡ ਦੇ ਉੱਤੇ ਅਲੱਗ-ਅਲੱਗ ਤਰ੍ਹਾਂ ਭੰਡਾਰਾ ਲਗਾਇਆ, ਪੂੜੀ ਛੋਲਿਆਂ ਦਾ, ਕੱਦੂ ਦੀ ਸਬਜ਼ੀ ਹੈ, ਆਲੂ ਦੀ ਸਬਜ਼ੀ ਸੀਗੀ, ਨਾਲ ਮੂੰਗੀ ਦਾਲ ਦਾ, ਦੇਸੀ ਘਿਓ ਦਾ ਸਾਰਾ ਭੰਡਾਰਾ ਚਲਾਇਆ ਗਿਆ ਵਾ। ਤੇ ਜਿਸ ਵਿੱਚ ਫੌਜੀ ਟੈਂਟ ਹਾਊਸ ਵਾਲਿਆਂ ਨੇ, ਸਮੂਹ ਇਲਾਕਾ ਨਿਵਾਸੀ ਵਾਲਿਆਂ ਨੇ ਪੂਰਾ ਯੋਗਦਾਨ ਪਾਇਆ ਹੈ। ਤੇ ਹੁਣ ਇਹਦੇ ਨਾਲ ਹੀ ਚਾਹ ਨਾਲ ਗਰਮ ਗਰਮ ਪਕੌੜੇ ਚੱਲੂਗੇ। ਉਦੋਂ ਸੱਤ ਵਜੇ ਪੂਰੀ ਅਸਤਬਾਜ਼ੀ ਕੀਤੀ ਜਾਊਗੀ ਔਰ ਪੂਰੇ ਰੋਡ ਦੇ ਉੱਤੇ ਵਿਭਿੰਨ ਵਿਭਿੰਨ ਤਰ੍ਹਾਂ ਦੇ ਭੰਡਾਰੇ ਲਗਾਏ ਆ ਅੱਜ।
ਔਰ ਮੈਂ ਮੈਂ ਬੋਵੀ ਭਾਜੀ ਨੇ ਇੱਕ ਬੋਵੀ ਭਾਜੀ ਨੇ ਇੱਕ ਹੋਰ ਗੱਲ ਕਰਾਂਗਾ ਕਿ ਜਿਵੇਂ ਹਰੇਕ ਪਾਸੇ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਬੋਲਿਆ ਜਾ ਰਿਹਾ ਹੈਗਾ, ਹਰੇਕ ਪਾਸੇ ਅਯੋਧਿਆ ਦੇ ਵਿੱਚ ਪੰਜ ਸੌ ਸਾਲ ਬਾਅਦ ਸ਼੍ਰੀ ਰਾਮਚੰਦਰ ਜੀ ਆਏ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਕਹਾਂਗੇ ਜੀ ਇਹ ਖੁਸ਼ੀ ਹਰ ਬੰਦੇ ਨੂੰ, ਹਰ ਇਨਸਾਨ ਨੂੰ ਮਨਾਉਣੀ ਚਾਹੀਦੀ ਹੈ। ਇਹ ਪੰਜ ਸੌ ਸਾਲਾਂ ਬਾਅਦ ਪ੍ਰਭੂ ਦਾ ਘਰ ਬਣਿਆ ਹੈ, ਜਿਹਨੂੰ ਹਰ ਦੇਸ਼ ਦੇ ਵਿੱਚ, ਹਰ ਨਾਗਰਿਕ ਦੇ ਵਿੱਚ, ਹਰ ਇਨਸਾਨ ਦੇ ਵਿੱਚ, ਔਰਤ ਦੇ ਵਿੱਚ, ਬੱਚਿਆਂ ਦੇ ਵਿੱਚ, ਬੁੱਢਿਆਂ ਵਿੱਚ ਬੜਾ ਸ਼ੌਂਕ ਹੈ। ਇਹਨੂੰ ਸ਼੍ਰੀ ਮੋਦੀ ਜੀ, ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਸਾਹਿਬ ਨੇ ਨਵ ਨਿਰਮਾਣ ਕਰਵਾਇਆ। ਅਸੀਂ ਆਭਾਰੀ ਹਾਂ ਉਹਨਾਂ ਦਾ, ਪੂਰਾ ਦੇਸ਼ ਆਭਾਰੀ ਹੈ ਮੋਦੀ ਜੀ ਦਾ।
ਬੋਵੀ ਭਾਜੀ, ਮੈਂ ਤੁਹਾਨੂੰ ਇੱਕ ਹੋਰ ਗੱਲ ਤੁਹਾਨੂੰ ਪੁੱਛੂੰਗਾ ਤੁਹਾਨੂੰ ਮੈਂ ਕਿ ਜਿਵੇਂ ਅੱਜ ਐਡਾ ਵੱਡਾ ਦਿਨ ਹੈਗਾ, ਅੱਜ ਇਹ ਜਾਣੀ ਤੇਲ ਦੇ ਦੀਪਕ ਵੀ ਚੱਲਣਗੇ?
ਤੇਲ ਦੇ ਵੀ ਚੱਲਣਗੇ ਜੀ, ਦੇਸੀ ਘਿਓ ਦੇ ਚਲਾਵਾਂਗੇ ਇਸ ਤਰ੍ਹਾਂ।
ਇੱਕ ਹੋਰ ਤੁਹਾਨੂੰ ਇੱਕ ਲਾਸਟ ਹੋਰ ਹੋਰ ਪੁੱਛਾਂਗਾ, ਇੱਕ ਜਿਵੇਂ ਇੱਕ ਪਹਿਲੀ ਦੀਵਾਲੀ ਆਉਂਦੀ ਹੈ, ਇਹ ਦੀਵਾਲੀ ਅੱਜ ਬੜੀ ਵੱਡੀ ਦੀਵਾਲੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਪੰਜ ਸੌ ਸਾਲਾਂ ਦੀਵਾਲੀ ਹੈ ਜੀ ਸਾਡੀ, ਦੀਵਾਲੀ ਨਹੀਂ ਹੈ, ਇਹ ਹਰ ਸਾਲ ਦੀਵਾਲੀ ਮਨਾਈ ਜਾਊਗੀ। ਇਹ ਜਿਹੜੀ ਅੱਜ ਦੀ ਡੇਟ ਹੈ ਨਾ ਬਾਈ ਤਰੀਕ, ਉਹਨੂੰ ਬਾਈ ਜਨਵਰੀ ਨੂੰ ਹਰ ਬੱਚਾ, ਹਰ ਬਜ਼ੁਰਗ, ਹਰ ਔਰਤ, ਹਰ ਮੇਰੀ ਭੈਣ ਯਾਦ ਰੱਖੂਗੀ ਔਰ ਇਹ ਤਿਉਹਾਰ ਇਸੇ ਤਰ੍ਹਾਂ ਹਰ ਸਾਲ ਮਨਾਇਆ ਜਾਊਗਾ।
ਲਾਸਟ ਮੈਸੇਜ ਕੀ ਹੈਗਾ ਤੁਹਾਡੇ ਵੱਲੋਂ?
ਅਸੀਂ ਸਮੂਹ ਇਲਾਕਾ ਨਿਵਾਸੀਆਂ ਨੂੰ, ਸਮੂਹ ਸ਼ਹਿਰ ਨੂੰ ਵਧਾਈਆਂ ਦਿੰਦੇ ਹਾਂ, ਜਿਨ੍ਹਾਂ ਨੇ ਪਵਿੱਤਰ ਦਿਨ ਨੂੰ ਬੜੀ ਖੁਸ਼ੀ ਨਾਲ, ਸੁੰਦਰਤਾ ਨਾਲ ਮਨਾਇਆ ਹੈ।
ਆਓ ਜੀ, ਅਸੀਂ ਹੋਰ ਜਾਣਿਆਂ ਨਾਲ ਵੀ ਆਪਾਂ ਗੱਲਬਾਤ ਕਰਾਉਂਦੇ ਹੈਗੇ ਆ ਤੇ ਤੁਸੀਂ ਦੇਖਦੇ ਰਹੋ Ludhiana Top Live News ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਕਰ। ਦੇਖੋ ਜੀ, ਪਕੌੜੇ ਪਕੌੜੇ ਦਾ ਇੰਤਜ਼ਾਮ ਕੀਤਾ ਜਾਂਦਾ, ਗਰਮ ਗਰਮ ਪਕੌੜੇ ਔਰ ਚਾਹ ਦਾ ਵੀ ਇੰਤਜ਼ਾਮ ਕੀਤਾ ਜਾਂਦਾ ਹੈਗਾ ਵੈ। ਔਰ ਦੇਖੋ, ਆਹ ਦੇਖੋ, ਕੈਮਰਾਮੈਨ ਕਹੂੰਗਾ, ਦੇਖੋ ਪਕੌੜੇ ਤਾਜ਼ੇ ਤਾਜ਼ੇ ਬਣਦੇ ਪਏ ਪਕੌੜੇ। ਦੇਖੋ, ਚਾਹ ਪਕੌੜੇ ਨਾਲ ਗੋਭੀ ਵਾਲੇ ਪਰੌਂਠੇ ਨਾਲ ਹੋਰ ਪਕੌੜੇ, ਬੜੇ ਵਧੀਆ ਵਧੀਆ ਪਕੌੜੇ ਬਣਦੇ ਪਏ ਆ। ਔਰ ਤੁਸੀਂ ਦੇਖਦੇ ਹੋ Ludhiana Top Live News. ਆਹ ਦੇਖੋ ਪਕੌੜੇ, ਦੇਸੀ ਘਿਓ ਦੇ ਪਕੌੜੇ ਬਣਦੇ ਪਏ, ਦੇਖੋ ਜਰਾ।